ਮੈਂ ਅਮ੍ਰਿਤਪਾਲ ਸਿੰਘ ਦਾ ਚਾਚਾ ਸੁਖਚੈਨ ਸਿੰਘ ਤੇ ਅਮ੍ਰਿਤਪਾਲ ਦੇ ਆਜ਼ਾਦ ਤੌਰ ਤੇ ਜਿਹੜੇ ਕਾਗਜ਼ ਭਰਨ ਵਾਸਤੇ ਆਏ ਹਾਂ ਇੱਥੇ, ਤੇ ਅਸੀਂ ਕੱਲ੍ਹ ਹੀ ਕਾਗਜ਼ ਉੱਥੋਂ ਕੰਪਲੀਟ ਕਰਾ ਕੇ ਲੈ ਕੇ ਆਏ ਹਾਂ। ਅੱਜ ਇੱਕ ਅਸੀਂ ਸੈੱਟ ਜਿਹੜਾ ਦਾਖਲ ਕਰਵਾਤਾ ਹੈ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਆਏ ਸੀ। ਤੇ ਅਸੀਂ ਜਿਹੜਾ ਇੱਕ ਸ਼ਾਇਦ ਹੋ ਸਕਦਾ ਸੈੱਟ ਦੀ ਸਾਨੂੰ ਕੋਈ ਲੋੜ ਪਵੇ, ਸੋਮਵਾਰ ਨੂੰ ਜਾਂ ਮੰਗਲਵਾਰ ਕਰਾਵਾਂਗੇ। ਬਾਕੀ ਸਭ ਠੀਕ ਹੈ।
ਅੱਜ ਤੁਸੀਂ ਜੋ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਆਏ ਹੋ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਨਹੀਂ ਆਏ, ਕੋਈ ਅੜਚਨ ਆਈ ਸੀ ਜਾਂ ਕਾਫੀ ਟਾਈਮ ਲੱਗ ਗਿਆ ਤੁਹਾਨੂੰ? ਕਾਰਨ ਕੀ ਰਿਹਾ ਇੰਨਾ ਟਾਈਮ ਲੱਗਣ ਦਾ?
ਨਹੀਂ, ਅੜਚਨ ਕੋਈ ਨਹੀਂ ਆ ਰਹੀ। ਇੱਕ ਅਕਾਊਂਟ ਦਾ ਮੈਟਰ ਹੈ, ਉਹ ਵੀ ਹੱਲ ਹੋ ਜਾਊਗਾ। ਬਾਕੀ ਠੀਕ ਹੈ ਸਾਰਾ ਕੁਝ। ਸਾਨੂੰ ਬੜਾ ਹਰ ਜਗ੍ਹਾ ਤੋਂ ਸਾਡਾ ਜਿਹੜਾ ਕਾਗਜ਼ ਚੱਲਦੇ ਰਹੇਗਾ ਅੱਗੇ ਅੱਗੇ। ਤੇ ਮੁਸ਼ਕਲ ਤੇ ਹੈ ਹੀ, ਦੂਰ ਦਾ ਕਰਕੇ ਆ, ਹੋਰ ਕੋਈ ਗੱਲ ਨਹੀਂ।
ਨੋਮੀਨੇਸ਼ਨ ਫਾਈਲ ਹੋ ਗਈ ਹੈ?
ਹਾਂਜੀ।
ਅੱਜ ਤੁਹਾਡੇ ਨਾਲ ਆਇਆ ਕੌਣ ਕੌਣ ਸੀ?
ਅੱਜ ਸਾਡੇ ਨਾਲ ਇੱਕ ਇਲੈਕਸ਼ਨ ਏਜੰਟ ਦੇ ਤੌਰ ਤੇ ਹਰਜੋਤ ਸਿੰਘ ਮਾਨ ਤੇ ਪ੍ਰਪੋਜ਼ਰ ਆਏ ਸੀਗੇ ਤੇ ਇੱਕ ਸਾਡਾ ਜਿਹੜਾ ਲੀਗਲ ਐਡਵਾਈਜ਼ਰ ਆ ਗੁਰਪ੍ਰੀਤ ਸਿੰਘ ਸੰਧੂ, ਇਹੀ ਮੈਂਬਰ ਦੇ ਆਏ ਸਾਡੇ ਨਾਲ।
ਤੇ ਇੱਕ ਹੋਰ ਆਏ ਸੀ ਤੁਹਾਡੇ ਨਾਲ ਰਿਸ਼ਤੇਦਾਰ, ਕੁਝ ਹੋਰ ਵੀ ਸੀ ਬਾਹਰ ਜਿਹੜੇ ਬਾਅਦ ਚੋਂ?
ਨਹੀਂ, ਉਹ ਪ੍ਰਪੋਜ਼ਰ ਦੇ ਤੌਰ ਤੇ ਲੈ ਕੇ ਆਏ ਸੀ।
ਕੀ ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਇੱਕ ਤਾਂ ਕੁਲਵੰਤ ਸਿੰਘ, ਅਨੂਪ ਸਿੰਘ, ਸਰਵਣ ਸਿੰਘ।
ਕਵਰਿੰਗ ਕੈਂਡੀਡੇਟ ਦੇ
ਸੋਮਵਾਰ ਕਹਿੰਦੇ ਸੋਮਵਾਰ।
ਨਹੀਂ, ਕਵਰਿੰਗ ਕੈਂਡੀਡੇਟ ਜਿਹੜਾ ਨਾ, ਇਹ ਆਜ਼ਾਦ ਦਾ ਆਜ਼ਾਦ ਹੀ ਹੁੰਦਾ, ਉਹ ਅਸੀਂ ਸੋਮਵਾਰ ਜਾਂ ਮੰਗਲਵਾਰ ਨੂੰ।
ਸਰ, ਤੁਸੀਂ ਇੱਕ ਜਿਹੜਾ ਇਲੈਕਸ਼ਨ ਤੁਹਾਡੇ ਕਾਫੀ ਦਿਨਾਂ ਤੋਂ ਸ਼ੁਰੂ ਹੋਈ, ਕਿਸ ਤਰ੍ਹਾਂ ਦਾ ਲੋਕਾਂ 'ਚ ਪ੍ਰਭਾਵ ਆ, ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਮਿਲਿਆ?
ਦੇਖੋ ਜੀ, ਸੰਗਤਾਂ ਦੇ ਪਿਆਰ ਦਾ ਹੀ ਸਦਕਾ ਅਸੀਂ ਸ਼ੁਰੂ ਕੀਤਾ ਇਹ ਕੰਮ ਤੇ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ। ਪੰਜਾਬ ਵਾਸੀ ਸਾਰੇ ਹੀ ਧਰਮਾਂ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜਾ ਸਾਨੂੰ ਸਹਿਯੋਗ ਦੇ ਰਹੇ ਆ, ਬੜਾ ਉਹਨਾਂ ਦਾ ਧੰਨਵਾਦ ਆ। ਪ੍ਰੈਸ ਦਾ ਵੀ ਬੜਾ ਧੰਨਵਾਦ ਆ, ਪ੍ਰੈਸ ਵੀ ਉਹਨੂੰ ਜਿਹੜਾ ਵਾ ਕਵਰਿੰਗ ਦੇ ਰਹੀ ਹੈ।
ਸਰ, ਜਿਹੜਾ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਤੁਸੀਂ ਰਿਟ ਲਾਈ ਸੀ, ਉਹ ਅੱਜ ਉਹ ਖਾਰਜ ਹੋ ਗਈ ਆ ਕਿ ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚੋਂ ਚੋਣ ਲੜਨਗੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਨਹੀਂ, ਦੇਖੋ, ਉਹ ਤੇ ਹੁਣ ਲਾਅ ਦੇ ਬਾਰੇ ਤੇ ਜੋ ਵੀ ਆ ਉਹ ਤੇ ਜਾਂ ਲੀਗਲ ਐਡਵਾਈਜ਼ਰ ਜਾਣਦੇ ਆ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਅਕਾਲੀ ਦਲ ਕਹਿੰਦੀ ਆ ਕਿ ਭਾਈ ਸਾਹਿਬ ਸੰਵਿਧਾਨ ਨੂੰ ਮੰਨਦੇ ਨਹੀਂ, ਹੁਣ ਸੰਵਿਧਾਨ ਦੇ ਨਾਲ ਕਿੱਦਾਂ ਵੋਟਾਂ ਪੈ ਸਕਦੇ?
ਦੇਖੋ ਜੀ, ਸੰਵਿਧਾਨ ਨੂੰ ਬੜੀਆਂ ਸਹੁੰਆਂ ਚੁੱਕ ਚੁੱਕ ਕੇ ਤੇ ਦੇਖੋ ਜਿਹੜੇ ਕਿਹੜੇ ਕਿਹੜੇ ਵੱਡੇ ਵੱਡੇ ਫਰਾਡ ਹੋਏ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸੰਵਿਧਾਨ ਦੇ ਮੁਤਾਬਕ ਜਿਹੜੀ ਕੋਈ ਹੋ ਸਕਦਾ ਉਹ ਕਰ ਲੈਣਾ ਚਾਹੀਦਾ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸੰਵਿਧਾਨ ਦੀ ਸਹੁੰ ਕਿਹੜੇ ਨੇ ਖਾਈ, ਕਿਹੜੇ ਕਿਹੜੇ ਘੁਟਾਲੇ ਕਰਕੇ ਬਾਹਰ ਚਲੇ ਗਏ। ਇਸ ਕਰਕੇ ਸੰਵਿਧਾਨ ਦੀਆਂ ਜਿਹੜੀਆਂ ਸਾਨੂੰ ਸਲਾਹਾਂ ਦਿੰਦੇ ਆ, ਉਹਨਾਂ ਕਿੰਨਾ ਕੁ ਸੰਵਿਧਾਨ ਨੂੰ ਮੰਨਦੇ ਆ।